ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ YouTube channel ਤੇ ਸਵਾਗਤ ਹੈ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮੇਥੀ ਦੀ ਰੋਟੀ। ਮੇਥੇ ਸਾਡੇ ਘਰ ਦੇ ਹੀ ਲੱਗੇ ਹੋਏ ਸੀ ਤੇ ਮੈਂ ਸੋਚਿਆ ਕਿਉਂ ਨਾ ਅੱਜ ਮੇਥੇ ਦੀ ਰੋਟੀ ਬਣਾਈ ਜਾਵੇ। ਮੇਥਿਆਂ ਨੂੰ ਅਸੀਂ ਚੰਗੀ ਤਰ੍ਹਾਂ ਸਵਾਰ ਕੇ, ਧੋ ਕੇ ਚੀਰ ਲਿਆ ਸੀ ਤੇ ਅਸੀਂ ਜੋ ਜੋ ਇਸ ਵਿੱਚ ਪਿਆਜ਼, ਅਦਰਕ, ਮਿਰਚਾਂ ਵੀ ਅਸੀਂ ਮਸ਼ੀਨ ਵਿੱਚ ਨੂੰ ਗ੍ਰਾਈਂਡ ਕਰ ਲਈਆਂ ਸੀ। ਤੇ ਇੱਥੇ ਲਿਆਏ ਜੀ ਅਸੀਂ ਕਣਕ ਦਾ ਆਟਾ। ਕਣਕ ਦੇ ਆਟੇ ਵਿੱਚ ਅਸੀਂ ਆਪਣੇ ਜੀ ਮੇਥੇ, ਪਿਆਜ਼ ਜੋ ਵੀ ਸਾਡੇ ਕੋਲ ਹੈ ਸੀ, ਅਸੀਂ ਸਭ ਕੁਛ ਇਸ ਵਿੱਚ ਪਾ ਦਿੱਤਾ। ਲੂਣ ਮਿਰਚ ਅਸੀਂ ਲੋੜ ਅਨੁਸਾਰ ਹੀ ਰੱਖਣੇ ਆ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ ਜੀ, ਤਾਂ ਜੋ ਇਸ ਦਾ ਸਵਾਦ ਪ੍ਰੋਪਰ ਆ ਸਕੇ। ਤੇ ਅਸੀਂ ਇਸ ਨੂੰ ਗੁੰਨ ਲੈਣਾ ਹੈ ਜੀ। ਅਸੀਂ ਇਸ ਨੂੰ ਪਤਲਾ ਨਹੀਂ ਰੱਖਣਾ, ਇੱਕ ਸਾਰ ਜਿਹੀ ਰੱਖਣਾ ਹੈ ਤੇ ਇਸ ਨੂੰ ਅਸੀਂ ਰੈਸਟ ਹੋਣ ਲਈ ਧਰ ਦੇਣਾ ਹੈ। ਤੇ ਲਓ ਜੀ, ਸਾਡਾ ਆਟਾ ਤਿਆਰ ਹੈ। ਜਿੰਨੀ ਦੇਰ ਵਿੱਚ ਸਾਡਾ ਆਟਾ ਹੋਰ ਸੈੱਟ ਹੋ ਰਿਹਾ ਜੀ, ਅਸੀਂ ਇੰਨੇ ਤਵਾ ਗਰਮ ਹੋਣ ਲਈ ਰੱਖ ਦਿੰਦੇ ਹਾਂ। ਆਟਾ ਸਾਡਾ ਹੋ ਚੁੱਕਿਆ ਜੀ ਤਿਆਰ ਤੇ ਅਸੀਂ ਕੱਢ ਲਏ ਨੇ ਪੇੜੇ ਤੇ ਸਾਡੀ ਰੋਟੀ ਹੋ ਚੱਲੀ ਹੈ ਜੀ ਵੇਲ ਕੇ ਤਿਆਰ। ਤੇ ਲਓ ਜੀ, ਸਾਡਾ ਗਰਮ ਤਵਾ ਹੋ ਚੁੱਕਿਆ ਤੇ ਅਸੀਂ ਉਸ 'ਤੇ ਪਾ ਦਿੱਤੀ ਹੈ ਜੀ ਰੋਟੀ। ਦੋਨੋਂ ਪਾਸੇ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਹੀ ਸਾਨੂੰ ਇਸ 'ਤੇ ਘੀ ਲਗਾਉਣਾ ਚਾਹੀਦਾ। ਇਸ ਨਾਲ ਜੋ ਰੋਟੀ ਹੈ ਜੋ ਚੰਗੀ ਤਰ੍ਹਾਂ ਪੱਕ ਜਾਂਦੀ ਹੈ ਤੇ ਕੱਚੇ ਨਹੀਂ ਰਹਿੰਦੀ। ਇੱਕ ਇੱਕ ਕਰਕੇ ਜੀ ਆਪਾਂ ਇੱਥੇ ਰੋਟੀਆਂ ਲਈਆਂ ਨੇ ਵੇਲ ਤੇ ਚੰਗੀ ਤਰ੍ਹਾਂ ਰੜ ਵੀ ਰੜ ਵੀ ਦੇਖੋ ਕਿੰਨੀਆਂ ਸੋਹਣੀਆਂ ਰਹੀਆਂ ਨੇ। ਲਓ ਜੀ, ਆਪਣੀਆਂ ਹੋ ਚੱਲੀਆਂ ਨੇ ਮੇਥੇ ਵਾਲੀਆਂ ਰੋਟੀਆਂ ਤਿਆਰ। ਮੱਕੀ ਦੀ ਰੋਟੀ ਵਿੱਚ ਤਾਂ ਤੁਸੀਂ ਬਹੁਤ ਵੇਖਿਆ ਹੋਣਾ ਤੇ ਪਰ ਮੈਂ ਕਣਕ ਦੀ ਆਟੇ 'ਚ ਮੈਂ ਵੀ ਪਹਿਲੀ ਵਾਰ ਹੀ ਟਰਾਈ ਕੀਤਾ ਹੈ। ਖਾ ਕੇ ਪਤਾ ਚੱਲੂ ਵੀ ਕਿਵੇਂ ਦੀਆਂ ਬਣੀਆਂ ਨੇ। ਲਓ ਜੀ, ਆਪਣੀਆਂ ਰੋਟੀਆਂ ਹੋ ਚੁੱਕੀਆਂ ਨੇ ਤਿਆਰ। ਤੁਸੀਂ ਇਸ ਨੂੰ ਦਹੀਂ ਮੱਖਣੀ ਨਾਲ ਵੀ ਸਰਵ ਕਰ ਸਕਦੇ ਹੋ, ਚਾਹ ਨਾਲ ਵੀ ਵਧੀਆ ਲੱਗਦੀਆਂ ਨੇ। ਜੇਕਰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।